ਇਹ ਲਵ ਭਾਜੀ ਨੇ ਸਾਡੇ, ਤੁਹਾਨੂੰ ਸਵੇਰੇ ਦਿਖਾਇਆ ਇਹ ਵੀ ਜਿਹਦਾ ਸੰਸਥਾ ਦੇ ਸੇਵਾ ਚੱਲ। ਹੋਰ ਆ ਜੀ, ਅਸੀਂ ਸੰਸਥਾ ਵਾ।
ਬਾਬਾ ਜੀ।
ਆਪਣੇ ਜਗਜੀਤ ਸਿੰਘ ਵੀ ਡਏ ਨੇ ਸੇਵਾ ਕਰਨ ਇੱਥੇ।
ਬਹੁਤ ਮਿਹਰਬਾਨੀ।
ਇਹਨਾਂ ਦੀ ਵੀ ਬਹੁਤ ਸੇਵਾ ਤਗੜੀ ਆ।
ਜਦੋਂ ਕਹਾਂਗਾ ਭਾਈ, ਉਦੋਂ ਸ਼ੁਰੂ ਕਰ ਦਿਓ, ਠੀਕ ਹੈ ਜੀ।
ਮੈਂ ਤੁਹਾਨੂੰ ਆ ਲੈ ਫੜ। ਬਣਾ ਉੱਥੇ ਆ ਨਾਲ। ਸੰਗਤ ਚੱਲ ਪਈ ਹੈ ਜੀ। ਚੰਗਾ ਬਾਪੂ ਜੀ। ਭੇਜਾ। ਇਹ ਲਵ ਭਾਜੀ ਨੇ ਸਾਡੇ, ਤੁਹਾਨੂੰ ਸਵੇਰੇ ਦਿਖਾਇਆ ਇਹ ਵੀ ਜਿਹਦਾ ਸੰਸਥਾ ਦੇ ਸੇਵਾ ਚੱਲ ਰਹੀ ਆ ਤੇ ਰੌਣਕ ਲੱਗੀ ਹੋਈ ਆ ਪੂਰੀ। ਇਹ ਬੜੇ ਇਮਾਨਦਾਰੀ ਨਾਲ ਸੇਵਾ ਨਿਭਾ ਰਹੇ ਨੇ ਤੇ ਸੇਵਾ ਬੜੀ ਤਗੜੀ ਕਰਨੇ ਨੇ ਗੁਰਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ। ਸਾਡੇ ਪਿੰਡ ਦੀ ਰੌਣਕ ਲੱਗੀ ਵਿਖਾਉਂਦਾ, ਰੌਣਕ ਪੂਰੀ ਲੱਗੀ ਆ ਜੀ। ਸੇਵਾ ਵਾ ਪੰਥਕ ਅਕਾਲੀ ਲਹਿਰ ਪੰਜਾਬ, ਹੜ ਪੀੜਤਾਂ ਲਈ ਸੇਵਾ। ਇਹ ਸਭ ਮੇਰੇ ਵੀਰ ਹੜ੍ਹਾਂ ਦੇ ਮਾਰ ਹੇਠ ਆਏ ਨੇ।
ਕਹਿੰਦਾ ਮੈਂ ਦੇ ਦੇਣਾ। ਮੈਂ ਚਾਚਾ ਆਉਣਾ ਤੇ ਕੋਈ ਸਾਰੇ ਨਹੀਂ, ਕਹਿੰਦਾ ਮੈਂ ਦੇ ਦੇਣਾ।
ਇੱਥੋਂ ਸੇਵਾ ਜਾਂਦੀ, ਇੱਥੇ ਟਰੱਕ ਤੇ ਲੱਥਦੀ ਆ ਤੇ ਸੇਵਾ ਗਾਂਹ ਜਾਂਦੀ ਆ। ਕੌਣ?
ਭਾਈ ਜੀਤ ਸਿੰਘ ਅਕਾਲ ਤਖਤ ਦਾ ਜਥੇਦਾਰ ਰਿਹਾ ਪਹਿਲੋਂ ਚ। ਆ ਬਾਬਾ ਇਹਨੂੰ ਕੱਢਿਆ ਕੁੱਢਿਆ ਸੀ। ਬੰਦਾ ਬੜਾ ਵਧੀਆ ਹੁੰਦਾ ਹੈ। ਆਵੇ ਧਿਆਨ ਨਾਲ ਗੋਪੀ ਸਿੰਘ ਦਾ।
ਏਦਾਂ ਤੇ ਭਾਵੇਂ ਕੈਮਰੇ ਦੀ ਕੋਠੀ ਕਿਹੜੀ ਘੈਂਟ ਲੱਗਣ ਡਈ। ਹੋਰ ਆ ਜੀ, ਅਸੀਂ ਸੰਸਥਾ ਵਾ।
ਬਾਬਾ ਜੀ।
ਆਪਣੇ ਜਗਜੀਤ ਸਿੰਘ ਵੀ ਡਏ ਨੇ ਸੇਵਾ ਕਰਨ ਇੱਥੇ ਸੰਸਥਾ ਵਾਲੇ ਆ। ਬਾਬਾ ਜੀ ਸੇਵਾ ਲੈ ਕੇ ਆਏ ਨੇ। ਸਾਡੇ ਕੈਪਟਨ ਸਾਹਿਬ ਵੀ ਇੱਥੇ ਨੇ। ਤੇ ਸੰਸਥਾ ਵਾ ਜਿਹੜੇ ਸਾਡੇ ਪਿੰਡ ਦੀ ਸੇਵਾ ਜਿਹੜੀ ਆ ਚੱਲਣ ਡਈ ਆ, ਕਿਹੜੀ ਆ? ਪੰਥਕ ਅਕਾਲੀ ਲਹਿਰ। ਨਿਰੰਤਰ ਸੇਵਾ ਚੱਲਣ ਡਈ ਆ। ਜਦੋਂ ਸਮਾਨ ਮੁੱਕ ਜਾਂਦਾ, ਸਮਾਨ ਉਸ ਵੇਲੇ ਟਰੱਕ ਭਰ ਕੇ ਆ ਜਾਂਦੇ ਨੇ ਤੇ ਵੀਰਾਂ ਸਾਡਿਆਂ ਨੂੰ, ਜਿਹੜੇ ਭਰਾਵਾਂ ਨੂੰ ਲੋੜ ਆ, ਉਹ ਸਾਡੇ ਵੀਰ ਖੜਦੇ ਨੇ। ਤੇ ਆ ਬਾਬਾ ਜੀ ਬਾਬੇ ਸਿਰਸੋਂ ਦੇ ਬੰਨ੍ਹ ਤੇ ਵੀ ਸੇਵਾ ਕਰ ਰਹੇ ਨੇ ਤੇ ਚਾਹ ਦੀ ਵੀ ਸੇਵਾ ਲੈ ਕੇ ਆਏ ਆ। ਇਹ ਸਾਡੇ ਵੀਰ ਜੀ ਆ, ਪੂਰਾ ਸਹਿਯੋਗ ਆ ਇਹਨਾਂ ਦਾ, ਕੈਪਟਨ ਸਾਹਿਬ ਦਾ ਵੀ ਪੂਰਾ ਸਹਿਯੋਗ ਆ।
ਤੇ ਬਾਕੀ ਇਹ ਵੀ ਸਾਡੇ ਵੀਰ ਭਰਾ ਜਿੰਨੇ ਨੇ ਸਭ ਸੇਵਾ ਚੱਲਣ ਡਈ ਆ।
ਅਗਲੇ ਪਿੰਡ ਨਿੱਕੇ ਠੇਠਰਕੇ।
ਆ ਹੁਣ ਚਾਰ ਚੱਲਿਆ ਵਾ, ਸਾਡੇ ਵੀਰਾਂ ਭਰਾ ਚੱਲਣ ਡੇ ਨੇ।
ਸਵੇਰੇ ਕਣਕ ਦੀ ਟਰਾਲੀ ਆ ਰਹੀ ਹੈ, ਕਣਕ ਵੰਡ ਰਹੇ ਲੋਕਾਂ ਨੂੰ।
ਮਹਾਰਾਜ, ਸਵੇਰੇ ਕਣਕ ਦੀ ਟਰਾਲੀ ਵੀ ਆ ਰਹੀ ਆ। ਭੱਥਲ ਸਾਹਿਬ ਡਏ ਨੇ, ਕੈਪਟਨ ਸਾਹਿਬ ਡਏ ਨੇ ਸੇਵਾ ਲੈਣ ਕਣਕ ਦੀ।
ਹਾਂਜੀ, ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ।
ਇਹਨਾਂ ਦੀ ਵੀ ਬਹੁਤ ਸੇਵਾ ਤਗੜੀ ਆ।
ਸੱਦਾਂਗੇ ਤੈਨੂੰ ਫੇਰ ਸਵੇਰੇ।
ਹਾਂ, ਉਹ ਸਾਡਾ ਭੋਲਾ ਵੀ ਡਿਆ ਵਾ। ਭੋਲਾ ਸਾਡਾ ਕੀ ਕਰਨ ਡਿਆ? ਭੋਲਾ ਭਾਵੇਂ ਸਮਝੇ ਪਤਾ ਨਹੀਂ ਕਾਹਦੀ ਵੀਡੀਓ ਬਣਾਉਣ ਡਿਆ ਪਿਆ। ਨਾਲ ਥਾਣੇਦਾਰ ਸਾਹਿਬ ਡਏ ਨੇ। ਨੰਬਰ ਤੇ ਮੈਂ ਤੇਰਾ ਪਾ ਦੇਣਾ, ਇਹਨਾਂ ਨੂੰ ਦੱਸ ਦੀਂ ਕਿੱਦਾਂ ਲਾਈਕ ਮਾਰਨਾ, ਕਿੱਦਾਂ ਸ਼ੇਅਰ ਕਰਨਾ। ਪਾ ਦੇਣਾ ਮੈਂ। ਮੈਨੂੰ ਨੰਬਰ ਮੇਰਾ ਓਏ ਮਿਸ ਕਾਲ ਮਾਰ। ਆ ਡਏ ਨੇ ਵੀਰ ਸਾਡੇ ਸੇਵਾ ਲੁੱਟਣ ਡਏ ਨੇ।
ਓ ਜਿੰਦਰਾ ਮਾਰ ਓਏ।
ਉਹ ਕੀ ਹੋਇਆ? ਗਰਮ ਨਾ ਹੋਵੋ, ਗਰਮ ਨਾ ਹੋਵੋ। ਠੰਡੇ ਸੁਭਾਅ ਨਾਲ ਚਲੋ, ਠੰਡੇ ਸੁਭਾਅ ਨਾਲ।
ਯਾਰ ਭੈਣ ਏਦਾਂ ਮੁੜ ਕੇ ਰਸ ਪੈ ਜਾਂਦਾ।
ਕੌਣ ਆਇਆ ਹੁਣ?
ਉਹ ਜੱਗਾ ਕਹਿੰਦਾ ਮੈਂ ਹੀ ਖਾਣਾ, ਉਹਦੇ ਪਰਸੋਂ ਤੈਨੂੰ ਦੋ ਗੱਟੂ ਦਿੱਤੇ ਨੇ।
ਬਿੱਲਾ?
ਜੱਗਾ ਸਾਡਾ।
ਨਹੀਂ, ਰਹਿਣ ਦੇ, ਖੁੱਲ੍ਹਾ ਟਰਾਲੀ ਕੱਢ ਬਾਹਰ, ਇੱਥੇ ਲਾ, ਇੱਥੇ ਭੈਣ ਚੋਦ ਜਿੰਨੇ ਕੱਢਣੇ ਲੈ ਜਾ ਯਾਰ।
ਕੀ ਹੋਇਆ ਕਾਲੇ, ਗਰਮ ਨਾ। ਟਾਈਮ ਕਿੰਨਾ ਹੋ ਗਿਆ ਕਾਲੇ?
ਤੂੰ ਜਾ ਹੁਣ, ਗਾਂਹ ਹੋ ਜਾ, ਚੱਲ ਜਾ ਹੁਣ ਤੂੰ ਜਾ।
ਇਹ ਸਾਡਾ ਸੂਬਾ ਵੀਰ ਆ, ਇਹ ਪੂਰੀ ਸੇਵਾ ਨਿਭਾ ਰਿਹਾ ਜੀ ਇੱਥੇ।
ਹਾਂਜੀ, ਹਾਂਜੀ, ਹਾਂਜੀ।
ਤੇ ਕਾਲੇ ਦੀਆਂ ਦੁਕਾਨਾਂ ਨੇ, ਕਾਲੇ ਦੀਆਂ ਦੁਕਾਨਾਂ ਦੇ ਵਿੱਚ ਸਮਾਨ ਪਿਆ ਵਾ, ਇੱਥੋਂ ਨਿਕਲ ਨਿਕਲ ਜਾਂਦਾ। ਗੁਰਪ੍ਰੀਤ ਸਿੰਘ ਪੂਰੀ ਜ਼ਿੰਮੇਵਾਰੀ ਦੇ ਨਾਲ ਚੱਲ ਰਿਹਾ ਕੰਮ। ਸਾਡਾ ਪੰਮਾ ਵੀਰ ਵੀ ਆਇਆ ਵਾ। ਤੇ ਇਸ ਵਕਤ ਟਾਈਮ ਹੋ ਗਿਆ ਜੀ ਪੂਰਾ ਤੇ ਹੁਣ ਬੰਦ ਹੋ ਗਏ ਦੁਕਾਨਾਂ।
ਸਾਨੂੰ ਫੀਡ ਦਵਾ।
ਹਾਂ, ਉਹ ਲਵ ਭਾਜੀ ਖਲੋਤੇ ਨੇ। ਇਹਦੇ ਕਾਲੇ, ਕਾਲਾ, ਇਹ ਕਾਲਾ ਵਾ, ਇਹ ਸਤਿਕਾਰਯੋਗ ਆ, ਇਹ ਸਤਿਕਾਰਯੋਗ ਆ। ਇਹਨਾਂ ਦੀ ਦੁਕਾਨ ਦੇ ਵਿੱਚ ਸਮਾਨ ਪਿਆ। ਹਾਂ।
ਬਾਕੀ ਲੋਕਾਂ ਨੂੰ ਥੋੜ੍ਹਾ ਥੋੜ੍ਹਾ ਹੌਸਲਾ ਰੱਖ ਕੇ ਆਉਣ।
ਹਾਂ।
ਭਾਜੀ, ਥੋੜ੍ਹਾ ਜਿਹਾ ਹੌਸਲਾ ਰੱਖ ਕੇ ਆਉਣ, ਇੱਥੇ ਕਿਸੇ ਚੀਜ਼ ਦੀ ਘਾਟ ਨਹੀਂ।
ਅਸੀਂ ਆਪਣੇ ਘਰ ਨਹੀਂ ਖਾਣਾ, ਸਾਡੇ ਘਰ ਜਦੋਂ ਮਰਜ਼ੀ ਬੋਲ ਲਿਓ।
ਇਹ ਤਾਂ ਹੈ।
ਹਾਂਜੀ, ਅਸੀਂ ਤੇ ਸੇਵਾ ਕਰਨੀ ਜੀ ਲੋਕਾਂ ਦੀ।
ਆ ਜਾਓ, ਆ ਜਾਓ, ਆ ਚੱਲੀਏ, ਗੁਰਪ੍ਰੀਤ ਆ ਜਾ ਹੁਣ। ਸੇਵਾ ਹੋ ਗਈ ਕੰਪਲੀਟ। ਉਹ ਚਾਰ ਹੀ ਛੱਡ ਗਿਆ ਕੋਈ, ਲੈ। ਉਹ ਲੱਦ ਲੋ ਹੁਣ, ਅੰਦਰ ਥੋੜ੍ਹਾ ਰੱਖਣਾ।
ਉਹ ਨਹੀਂ, ਹੁਣ ਅਸੀਂ ਇਹੋ ਕੰਮ ਥੋੜ੍ਹਾ ਕਰ ਦੇਣਾ ਭੈਣ ਚੋ, ਪਹਿਲੋਂ ਅੰਦਰ ਰੱਖੋ, ਫਿਰ ਬਾਹਰ ਰੇੜੋ।
ਇਹ ਤਾਂ ਆ ਬੇਟਾ ਕਾਲੇ ਕਾ ਹੈ। ਹਾਂ।
ਓਏ ਇਹਨੂੰ ਬਿਮਾਰੀ ਨੂੰ ਕਿਹਾ, ਜਿਹਨੂੰ ਦੇਣਾ ਉਹਨੂੰ ਕਿਹਾ ਸਵੇਰੇ ਸਵੇਰੇ ਆਏ, ਸ਼ਾਮਾਂ ਨੂੰ ਇੱਥੇ ਬੰਦੇ ਬੜੇ।
ਰਣਜੀਤ, ਚੱਲ ਚੱਲੀਏ। ਇਹ ਲਵ ਭਾਜੀ ਨੇ, ਚੱਲੀਏ ਭਾਜੀ, ਆਓ ਚੱਲੀਏ। ਜੀਤ ਸਿੰਘ ਆ ਗਿਆ। ਬਾਬਾ ਜੀ ਚੁੱਕ ਲਓ, ਨਹੀਂ ਚੁੱਕਿਆ ਜਾਣਾ।
ਬਾਬਾ, 500 ਬੰਦੇ ਨੂੰ ਰੁਕ ਜਾ, ਵੇਖੀਂ।
ਉਹ ਰਾਤ ਛੱਡਣ ਡਏ ਨੇ, ਸਵੇਰੇ ਲੈ ਜਾਵਾਂਗਾ, ਕਹਿੰਦਾ ਸਵੇਰੇ ਲੈ ਜਾਵਾਂਗਾ।
150 ਗਾਟੀ, ਬੰਦਾ ਚੜ੍ਹਦਾ ਕੋਈ ਨਹੀਂ ਗੱਡੀ ਤੇ। ਅੱਛਾ। ਭਰਾ, ਇਹ ਅੱਠ ਜਣੇ ਚਾੜ੍ਹੇ ਗਏ।
ਸਾਰੀ ਲਾ ਲਈ?
ਫਿਰ ਸਾਰੀ, ਹਾਂ, ਅੰਦਰ ਵੇ ਪਿੱਛੇ ਭਰਿਆ ਸੀ।
ਆ ਬੱਲਾਂ ਦਾ, ਬੱਲਾਂ ਦਾ, ਬੱਲਾਂ ਦਾ। ਚਲੋ, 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 ਬੋਲੇ ਸੋ ਨਿਹਾਲ। ਓ ਲਾ ਦਿੱਤਾ ਈ ਲੈ। ਬੜਾ ਹੌਲਾ ਇਹ ਤੇ ਯਾਰ। ਮੋੜ ਗੱਡੀ ਓਏ, ਮੋੜ। ਮੋੜ ਲੈ, ਕਿਹੜੀਆਂ ਸੋਚਾਂ ਚ ਪੈ ਗਿਆ ਤੂੰ? ਕਿਹੜੀਆਂ ਸੋਚਾਂ ਚ ਪੈ ਗਿਆ ਓਏ? ਇਹ ਕੀ ਹੋ ਗਿਆ? ਪਾੜ ਜਾਣਾ, ਏਦਾਂ ਹੀ ਪਾੜ ਲੈਣਾ ਤੁਸਾਂ। ਕੀ ਹੋਇਆ, ਲਿਫਟ ਨਹੀਂ ਚੁੱਕੀ ਗਈ? ਅੱਛਾ। ਉਹ ਜੇ ਤੂੰ ਕਢਾਇਆ ਤਾਂ ਇੱਥੇ ਰਹਿ ਫਿਰ, ਗਿਆ ਕਿੱਥੇ ਆ? ਚੱਲ ਲੈ ਲੈ, ਲੈ ਲੈ, ਕੋਈ ਨਹੀਂ, ਸਵੇਰੇ ਦੇ ਦੀਂ ਭਾ ਨੂੰ। ਨਹੀਂ, ਨਹੀਂ, ਕਢਾਇਆ ਨਹੀਂ ਆ। ਚੱਲ ਕੋਈ ਨਹੀਂ, ਕੋਈ ਨਹੀਂ, ਉਹ ਸਵੇਰੇ ਦੇ ਦਾਂਗੇ ਭਾ ਨੂੰ, ਤੂੰ ਲੈ ਜਾ, ਲੈ ਜਾ, ਲੈ ਜਾ। ਗੁਰਪ੍ਰੀਤ, ਚੱਲੀਏ ਯਾਰ। ਬੜੀ ਸੇਵਾ ਭਰਾ ਤੇਰੀ, ਮੰਨ ਗਿਆ, ਜਿੰਨੀ ਜ਼ਿੰਮੇਵਾਰੀ ਦੇ ਹਿਸਾਬ ਨਾਲ ਡਿਆ ਨਾ ਤੂੰ, ਅਸੀਂ ਨਹੀਂ ਉਹ ਭੁਗਤਾ ਸਕਦੇ ਇਹੋ ਜਿਹਾ ਕੰਮ। ਮੈਂ ਕਿਹਾ ਤੇਰੀ ਜ਼ਿੰਮੇਵਾਰੀ ਆ ਭਰਾ ਪੂਰੀ ਐ, ਤੇ ਅਸੀਂ ਉਦਾਂ ਚਾਰ ਟਰਾਲੀਆਂ ਆਈਆਂ, ਹੱਥ ਖੜੇ ਹੋ ਗਏ ਸੀ। ਅੱਲਾ ਭਾ ਤੇਰਾ ਸਾਥ ਦੇਣ ਡਿਆ। ਚਲੋ ਜੀ, ਮਿਲਦੇ ਆਂ ਸਵੇਰੇ। ਤੇ ਇਸ ਵੀਡੀਓ ਨੂੰ ਕਰਦੇ ਆਂ ਐਂਡ। ਤੇ ਬਾਬਾ ਜੀ ਵੀ ਸਾਡੇ ਆ ਵਕਤ ਆ ਗਏ ਨੇ, ਹੁਣ ਬਾਬਾ ਜੀ ਵੀ ਕਹਿੰਦੇ ਐਂਡ ਕਰ ਦਿਓ।
ਐਂਡ ਕਰ ਦੋ।
ਹਾਂ, ਚਲੋ ਮਿਲਦੇ ਆਂ ਨੈਕਸਟ ਵੀਡੀਓ 'ਚ। ਬਾਏ।
Okay, bye.
ਲਓ ਜੀ, ਸਾਡੇ ਪਿੰਡ ਇੱਕ ਹੋਰ ਰਿਵਾਜ ਬੜਾ ਜਿਹੜਾ ਪੱਕਾ ਹੁੰਦਾ, ਪਟਾਕੇ ਚਲਾਉਣ ਦਾ ਵੀ ਦਾ। ਉਹ ਵੇਖੋ, ਉਹ ਵੇਖੋ। ਇਹ ਕਿੱਦਾਂ ਘਰ ਆ? ਲੈ।
ਇਹ ਸੋਨੀ ਦਾ ਮੁੰਡਾ ਬਾਹਰੋਂ ਆਇਆ ਈ।
ਉਹ ਪੱਕਾ ਹੋਇਆ ਹੋਣਾ ਕੋਈ। ਲਓ ਜੀ, ਸੰਸਥਾ ਜਿਹੜੀ ਆ ਪੰਥਕ ਅਕਾਲੀ ਲਹਿਰ ਤੇ ਮੰਜਿਆਂ ਦੀ ਤੇ ਗੱਦਿਆਂ ਦੀ ਸੇਵਾ ਆ ਰਹੀ ਆ ਤੇ ਲਵਾਉਣ ਲੱਗੇ ਆ। ਆ ਸੇਵਾ ਆਉਣ ਲੱਗੀ, ਆ ਜਾ।
ਆ ਜਾ, ਸੇਵਾ ਆਉਣ ਲੱਗੀ ਆ ਮੰਜਿਆਂ ਦੀ, ਗੱਦਿਆਂ ਦੀ।
ਮੈਂ ਅੱਗੇ ਵੇਖਣ ਡਿਆ ਵੀ ਇਹ ਕਿਹੜੀ ਖੁਸ਼ੀ ਆ ਜਿਹੜੀ ਮਤਲਬ ਵੇਲੇ ਚੱਲਣ ਡਏ ਨੇ।
ਖੁਸ਼ੀ ਆ ਤੇ ਘਰ ਰੱਖ।
ਚਾਚਾ ਸਾਡਾ ਆ ਗਿਆ ਜੀ, ਭਗਵਾਨ ਸਿੰਘ। ਆ ਗਈ ਗੱਡੀ, ਆ ਗਈ।
ਉਹਨਾਂ ਕੋਲ ਮੋਨੂ ਦਾ ਫੋਨ ਆਇਆ ਸੀ ਕਿ ਉਹਨਾਂ ਕੋਲ ਗੱਦੇ ਵਧ ਗਏ ਨੇ। ਅੱਛਾ। ਉਹ ਗੱਦੇ ਲਵਾਉਣੇ। ਮੈਂ ਫਿਰ ਮੈਂ ਕਿਹਾ ਯਾਰ ਇਹ ਤਾਂ ਜਾਂਦਾ ਗੁਰਦੁਆਰੇ ਹੁੰਦੀ ਤੇ ਨਹੀਂ ਹੈਗਾ।
ਮੈਨੂੰ ਡਿਆ ਆ ਗਈ ਆ ਗੱਦਿਆਂ ਦੀ ਤੇ ਮੰਜਿਆਂ ਦੀ। ਸੰਗਤ ਆਈ ਆ, ਟਰੈਕਟਰ ਆ ਗਿਆ ਉਹ। ਨਹੀਂ, ਨਹੀਂ, ਲਾਹ ਲੈਨੇ ਆ, ਕੋਈ ਨਹੀਂ, ਥੋੜੇ ਹੀ ਆ ਕਾਲੇ, ਥੋੜੇ ਜਿਹਾ ਲਾਹ ਲੈਣੇ ਆ। ਆਪੇ ਲਾਹ ਲੈਨੇ, ਆਪੇ ਲਾਹ ਲੈਨੇ ਆ।
ਮੇਰੀ ਗੱਲ ਸੁਣ, ਇੱਥੇ ਆਉਣੇ ਬੜੇ, ਆਪੇ ਦੇਖ ਲੈਣੇ।
ਉਹ ਨਹੀਂ, ਨਹੀਂ। ਉਹ ਕਿਹੜੇ ਆ ਗਏ? ਇੱਕ ਤੇ ਚੜ੍ਹ ਜੂ ਅੱਜ ਰਾਤ, ਇੱਕ ਸਵੇਰੇ।
ਆਹ ਗੱਡੀ।
ਗੱਡੀ ਐ ਨੂੰ ਕਰ ਦੇ ਨਾ ਇੱਧਰ, ਐ ਨੂੰ ਬੈਕ ਕਰ। ਮੰਜੇ ਆ ਗਏ ਆ ਜੀ, ਮੰਜੇ। ਗੋਪੀ, ਲੱਗ ਜਾਣਗੇ ਅੰਦਰ?
ਇੱਥੇ ਆ ਰਹੀ ਟਰਾਲੀ।
ਇੱਥੇ ਲੱਗਣੀ ਅੰਦਰ।
ਆਹੋ, ਬੈਗ ਲੱਗ ਜੂ, ਅੰਦਰ ਵਾੜ ਦੇਣੇ ਨਾਲ ਹੀ। ਹਾਂਜੀ, ਹਾਂਜੀ। ਕੋਈ ਨਹੀਂ, ਲੈ ਜਾਂਦੇ।
ਫੜੋ ਅੱਧੋ ਅੱਧੀ, ਅੱਧੋ ਅੱਧੀ ਰਖਾ ਦਈਏ।
ਕਿਹੜੇ ਪਿੰਡ ਦੀ ਸੇਵਾ ਹੈ? ਮਹਾਰਾਜ, ਸੰਗਤ ਆਈ ਹੈ ਜੀ ਮੰਜਿਆਂ ਤੇ ਗੱਦਿਆਂ ਦੀ ਸੇਵਾ ਲੈ ਕੇ ਪਿੰਡ ਠੇਠਰਕੇ। ਕੀ ਹਾਲ ਜੀ? ਹੋਰ ਸਿੰਘੋ, ਠੀਕ ਠਾਕ ਜੇ? ਖੋਲੋ, ਖੋਲੋ, ਸੁੱਟੀਏ। ਬਾਬਾ ਜੀ, ਸਤਿ ਸ਼੍ਰੀ ਅਕਾਲ। ਰਾਣੀ ਪਿੰਡ।
ਇਹ ਸਰਪੰਚ ਸਰਦਾਰ ਜਸਪਾਲ ਸਿੰਘ ਹੋਣਾਂ, ਸਮੂਹ ਸੰਗਤ, ਠੀਕ ਹੈ ਜੀ। ਇਹ ਪਿੰਡ ਹੈਗਾ ਜੀ ਰਾਣੀ ਪਿੰਡ।
ਪਾਣੀ, ਭਾਜੀ, ਪਾਣੀ ਹੈਗਾ ਪਿਆ?
ਜ਼ਿਲ੍ਹਾ ਹੁਸ਼ਿਆਰਪੁਰ।
ਹਾਂਜੀ, ਹਾਂਜੀ।
ਪਾਣੀ ਆ, ਪਾਣੀ ਲਿਆਇਓ।
ਵੰਸ਼, ਅਸੀਂ ਉਹ ਤੂੰ ਜਦੋਂ ਅਸੀਂ ਲਾਹ ਲੈਂਦੇ ਆ, ਤੂੰ ਆਪਣਾ ਵੀਡੀਓ ਬਣਾ ਜਾਂ ਤੂੰ ਬਣਾ। ਪਿਆ, ਪਿਆ ਕਾਲੇ, ਫੜ। ਮੈਂ ਪਾਉਣਾ। ਆ ਲੈ ਫੜ। ਬਣਾ ਉੱਥੇ ਆ ਨਾਲ ਨਾਲ।
ਓਏ, ਆ ਪੁੱਤ, ਪੱਖਾ ਲਾ ਦਈਏ।
ਬਹਿ ਜਾਓ ਤੁਸੀਂ ਕੁਰਸੀਆਂ ਤੇ। ਬਹਿ ਜਾਓ। ਆ ਜਾਓ। ਬਣਾ, ਬਣਾ, ਉੱਥੇ ਸਾਰੇ ਬਣਾ।
ਆ ਪਹਿਲੋਂ ਆਈ ਅੱਗੇ। ਓਏ ਆ ਬਬਲੂ, ਆ ਲੁਹਾਈ ਆ ਪਰਲੀ ਦੁਕਾਨ ਦੇ ਵਿੱਚ। ਯਾਰ ਇੱਕ ਜਣਾ ਜਾਓ ਨਾਲ ਪਾਣੀ। ਉਹ ਕਿੱਧਰ ਲੈ ਕੇ ਚੱਲਿਆ?
ਪਾਣੀ ਦਿਓ। ਲਓ, ਲਓ ਵੀਰ ਜੀ।
ਉਹ ਲਿਆ ਫੜਾ।
ਆ ਇੱਥੇ ਲਾਉਣਾ ਆ, ਪਹਿਲੋਂ ਲਾਓ ਮਿਸਤਰੀ। ਆ ਗੰਢਾ ਫੜਾ ਬਣਾ।
ਆ ਗੰਢਾ ਫੜਾ ਅੰਦਰ ਰੱਖ ਲੈ। ਕੰਬਲ ਹੀ ਬੜਾ ਫੜਾ ਦੇ, ਫੜਾ ਦੇ।
ਆ ਪਾਣੀ ਗੰਢਾ ਫੜਾਓ। ਪਾਣੀ ਪੀ ਲਓ।
ਪਾਣੀ ਪੀਣਾ? ਹਾਂਜੀ। ਪਾਣੀ, ਪਾਣੀ।
ਹੈਗੇ ਰੁਪਏ ਉਹਦੇ ਵਿੱਚ ਨੇ। ਵੱਡਾ ਲਿਫਾਫਾ ਇਹਦੇ ਵਿੱਚ।
ਚੁੱਕੋ, ਚੁੱਕੋ, ਗੰਢਾਂ ਸਾਰੀਆਂ।
ਲਿਆਓ ਗੰਢਾ ਜੀ।
ਵੰਸ਼।
ਆ ਚੁੱਕੋ ਸਾਰਾ ਬੈੱਡ।
ਚੁੱਕੋ, ਚੁੱਕੋ, ਸਾਰੀਆਂ ਗੰਢਾਂ ਕੱਢੋ।
ਲਾ, ਲਾ ਦੇ ਸਾਰੀ।
ਆ ਫੜੀਂ। ਬਣਾ, ਬਣਾ।
ਤੁਸੀਂ ਕਰਨੇ ਕੰਬਲ?
ਦੇ ਦੇ।
ਆ ਦੇ ਦੇ, ਦੋ ਦੇ ਦੇ ਬਾਬਾ ਜੀ।
ਭਰਜਾਈ ਇੱਕ ਦੇ ਰੱਖ ਲਓ।
ਆ ਦੋ ਕੁ ਦੇ ਦੇ।
ਰੱਖਣੀ, ਰੱਖਣੀ ਬਾਬਾ ਜੀ, ਨਹੀਂ।
ਆ ਲਓ ਦੋ। ਦੋ ਮੰਜੇ ਲੈ ਲਿਓ ਤੇ
ਦੇ ਸਾਰਾ ਕੁਝ ਯਾਰ।
ਇੱਥੇ ਲਾ ਦੇ।
ਤੁਹਾਡੀ ਮਰਜ਼ੀ। ਦੇ ਦੇ, ਦੇ ਦੋ। ਉੱਥੋਂ ਲਵਾ ਲੈਂਦੇ ਆ। ਮੰਜੇ ਲੈ ਲਓ ਪਹਿਲਾਂ।
ਗੁਰਪ੍ਰੀਤ, ਮੰਜੇ ਇੱਧਰ ਹੀ ਲਾਉਣਗੇ ਵਿੱਚ? ਹੈਂ ਗੁਰਪ੍ਰੀਤ?
ਇੱਧਰ, ਇੱਧਰ ਮੰਜੇ।
ਅੱਛਾ।
ਮੰਜੇ
ਉਧਰ ਲਾ ਦਿਓ ਮੰਜੇ।
ਮੰਜੇ ਉਧਰ ਲਵਾ ਲਾ।
ਇੱਧਰ ਲਾ ਦਈਏ।
ਟਰਾਲੀ ਉਹ ਵੀ ਲਾ ਲਈਏ ਇੱਥੇ ਕਿ ਜਾਂ ਉਧਰ ਲਾ ਲਈਏ ਉੱਥੇ ਹੀ?
ਮੰਜੇ ਲਾ ਲਓ।
ਗੱਦੇ ਲੱਥ ਗਏ ਆ।
ਹੈਂ? ਗੱਦੇ ਲੱਥ
ਗੱਦੇ ਲੱਥ ਗਏ ਆ। ਹਾਂਜੀ, ਹਾਂਜੀ, ਆਹ ਟਰਾਲੀ ਬੈਕ ਲਾਉਂਦਾ, ਨਾਲ ਹੀ ਲਾ ਦਿੰਦੇ ਆ। ਰੱਖ ਲੈ, ਰੱਖ ਲੈ। ਹਾਂਜੀ, ਹਾਂਜੀ, ਚੜ੍ਹਦੇ ਆ, ਚੜ੍ਹਦੇ ਆ। ਕੁਛ, ਓਏ ਆ ਫੜ ਤੂੰ ਫੋਨ ਫੜ।
ਭਾਈ, ਫੜ, ਵੀਡੀਓ ਬਣਾ। ਬਣਾਏਗਾ?
ਹਾਂਜੀ, ਹਾਂਜੀ।
ਚੀਨ ਟਬਾਕ ਡਮ ਡਮ।
ਕਿੰਨੇ ਆ? ਪਤਾ ਨਹੀਂ, ਮੈਂ ਗਿਣੇ ਨਹੀਂ ਗੇ। ਗਿਣ ਲੈਨੇ ਆ। ਚਾਰ ਤੇ ਦੋ, ਛੇ।
ਮੰਜੇ ਜੇ ਉੱਥੇ, ਉੱਥੇ ਨੌ ਆ। ਫੜ ਇੱਕ
ਮੋਨੂ, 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 ਮੋਨੂ। ਏ ਵੀਰ ਮੋਨੂ, ਮੋਨੂ ਵੀਰ।
ਓ ਗੁਰਪ੍ਰੀਤ ਨਾਲ ਕਰ ਲੈ, ਕਿਹਨੇ ਕਰ ਲੈ? ਗੁਰਪ੍ਰੀਤ ਨਾਲ।
ਚਲੋ ਠੀਕ ਹੈ।
ਫਿਰ ਲਿਖ ਲਓ ਨਾ ਨਾਂ ਫਿਰ। ਆਹੋ, ਇਹਨੂੰ ਰਹਿਣ ਦੇ ਤੂੰ, ਆਹ ਤਰਪਾਲ ਚੁੱਕ। ਇੱਥੇ ਕਰ ਦੇ, ਤਰਪਾਲ ਹੀ ਨਹੀਂ ਚੁੱਕ ਸਕਦੇ ਸਿੱਧੇ। ਥੋੜਾ ਮੈਨੂੰ ਹਲਾਂ ਦੇ ਇੱਧਰ। ਆ ਫੜੀਂ ਓਏ, ਓਕੇ, ਮੰਜਾ।
ਹਾਂ। ਅੱਛਾ, ਉਤਰਦਾ ਹੀ।
ਕੀ ਰੱਖਣੀ ਆ? ਨਹੀਂ, ਅਸੀਂ ਕੀ ਕਰਨਾ? ਭਾਜੀ, ਲਾਓ, ਲਾਹਤੇ ਨਹੀਂ। ਲਾਹਤੇ ਨੇ। ਨਹੀਂ, ਕਿੰਨੇ ਕਿਹਾ ਰੱਖਣੀ? ਉਹ ਭਾਜੀ,
ਫੇਰ ਵੰਡਦੇ ਨੇ ਭਾਜੀ, ਉਹ ਵੰਡਣ ਵਾਸਤੇ ਰੱਖੇ ਨੇ।
ਗੱਲ ਕਰੋ, ਮੇਰਾ ਥੋੜਾ।
ਲੈ ਲੈ ਫਿਰ, ਲਾ ਲਓ। ਲਿਆਓ, ਲਿਆਓ, ਲਿਆਓ। ਬਾਬਾ, ਫੜਾ ਦੇ।
ਵਿਕੇ? ਵਿਕਿਆ? ਵਿਕਾ ਹੈਗਾ ਇੱਥੇ?
ਉਹ ਪਰੇ ਨੂੰ ਕਿਹਨੇ ਲਵਾ ਲਿਆ?
ਦਿਹਾੜੀਦਾਰ ਬੰਦਾ ਜਾਂ ਹੋਰ ਨਹੀਂ ਕੋਈ ਗੱਲ, ਜਿਹਨੂੰ ਮਰਜ਼ੀ ਪੁੱਛ ਲਓ।
ਉਹਨੇ ਰਹਿਣ ਦਿਓ, ਨਾ ਖਾਣ ਤੋਂ। ਆ ਜਾ, ਲੈ ਅਸੀਂ ਵੀ ਵੰਡਣੇ ਨੇ, ਕੋਈ ਗੱਲ ਨਹੀਂ।
ਆ, ਇੱਧਰ ਲੈ ਆ, ਕਿਤੇ ਲੈ ਜਾ।
ਤੁਸੀਂ ਮੇਰਾ ਨਾਂ ਲਿਖ ਲਓ, ਪਿੰਡ ਆ ਜਿਓ, ਕੋਈ ਗੱਲ ਨਹੀਂ।
ਉਹ ਨਾਲ ਜੀ ਇੱਥੇ ਮੰਜਾ ਰੱਖੋ, ਮੈਂ ਨਾਲ ਖਾ ਲਊਂ।
ਇੱਥੇ ਖਲਾ ਲਓ, ਫੋਟੋ ਲਾ ਲਓ, ਇੱਥੇ ਰੱਖ ਲਓ। ਤਾਂ ਕਿ ਅਸੀਂ ਕੱਲ੍ਹ ਨੂੰ
ਨਹੀਂ, ਨਹੀਂ, ਮੇਰੀ ਵੀ ਲਾਓ। ਪਤਾ ਗੱਲ, ਮੈਂ ਆਪਣੀ ਮਜਬੂਰੀ ਦੱਸੀ ਹੈ, ਹੋਰ ਨਹੀਂ।
ਉਹ ਲਿਖਾਓ ਜਾਂ ਨਾਂ ਲਿਖਾਓ। ਉਧਰ ਜਾਓ ਭਾਜੀ, ਉਹਨਾਂ ਨਾਲ ਗੱਲ ਕਰੋ ਬਾਊ ਜੀ ਨਾਲ।
ਉਹ ਬੈਠੇ। ਉਹਨਾਂ ਦਾ ਕੰਮ ਨਿਬੜ ਗਿਆ। ਉੱਥੇ ਕਰੋ, ਕੱਲ੍ਹ ਨੂੰ ਉਹਨਾਂ ਨੂੰ ਜਵਾਬ ਦੇਣਾ ਵੀ ਅਸੀਂ ਉਹਨੂੰ ਦਿੱਤਾ ਵਾ।
ਭਾਜੀ, ਆਪਾਂ ਦੋ ਸ਼ਬਦ ਕਹਿਣੇ ਆ ਮਾੜੇ ਜਿਹੇ।
ਆਇਓ ਭਾਜੀ, ਲਿਓ ਸੰਗਤ, ਅਸੀਂ ਦੋ ਸ਼ਬਦ ਕਹਿਣੇ ਆ।
ਜਦੋਂ ਕਹਾਂਗਾ ਭਾਈ, ਉਦੋਂ ਸ਼ੁਰੂ ਕਰ ਦਿਓ, ਠੀਕ ਹੈ ਜੀ? ਮਾੜਾ ਜਿਹਾ ਬੋਲਿਓ ਕੁਛ ਵੀ ਇੱਦਾਂ।
ਵਾਹਿਗੁਰੂ ਜੀ ਕਾ ਖਾਲਸਾ।
ਓਕੇ, ਓਕੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਨਗਰ ਠੇਠਰਕੇ ਦੀ ਸਮੂਹ ਸਾਧ ਸੰਗਤ, ਦੂਰੋਂ ਚੱਲ ਕੇ ਆਈਆਂ ਸੰਗਤਾਂ ਦਾ ਪਹਿਲਾਂ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਜੀ। ਇਹ ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਰਾਣੀਕੇ ਤੋਂ ਸਰਦਾਰ ਜਸਪਾਲ ਸਿੰਘ ਹੋਣਾਂ ਦੇ ਨਾਲ ਜੋ ਵੀ ਸਾਰੀ ਸੰਗਤ ਹੜ੍ਹ ਪੀੜਤਾਂ ਵਾਸਤੇ ਅੱਜ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਜੋ ਸੇਵਾ ਨਿਭਾਈ ਆ, ਅਸੀਂ ਤਹਿ ਦਿਲੋਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇੱਥੋਂ ਦੇ ਹਾਲਾਤ ਜਿਹੜੇ ਆ ਬਹੁਤ ਜ਼ਿਆਦਾ ਖਰਾਬ ਸੀਗੇ। ਔਰ ਇਹਨਾਂ ਨੇ, ਸਰਦਾਰ ਜਸਪਾਲ ਸਿੰਘ ਹੋਣਾਂ ਨੇ ਸਾਨੂੰ 5-7 ਦਿਨ ਪਹਿਲਾਂ ਹੀ ਸੁਨੇਹਾ ਲਾਇਆ ਸੀਗਾ ਵੀ ਆਪਾਂ ਸੇਵਾ ਕਰਨੀ ਆ ਤੇ ਕੋਈ ਗਰਾਊਂਡ ਲੈਵਲ ਤੇ ਜਾ ਕੇ, ਕਿਉਂਕਿ ਇੱਥੇ ਬੜੀ ਸੇਵਾ ਦੀ ਬੜੀ ਦੁਰਵਰਤੋਂ ਹੋਈ ਸੀਗੀ। ਤੇ ਮੈਂ ਸੀਰੀਅਸਲੀ ਕਹਿਣਾ ਵੀ ਮੈਂ 3 ਦਿਨ ਲਗਾਤਾਰ ਸਹੀ ਤਰੀਕੇ ਨਾਲ ਸੌਂ ਨਹੀਂ ਪਾਇਆ, ਕਿਉਂਕਿ ਇਹਨਾਂ ਦਾ ਹੁਕਮ ਸੀਗਾ ਵੀ ਤੂੰ ਜਿੱਦਾਂ ਕਰਦੇ ਅਸੀਂ ਉਦਾਂ ਹੀ ਕਰ ਲਾਂਗਾ, ਪਰ ਮੇਰੀ ਆਤਮਾ ਇਹ ਚੀਜ਼ ਨੂੰ ਅਲਾਉ ਨਹੀਂ ਸੀ ਕਰਦੀ ਕਿ ਆਪਾਂ ਇਦਾਂ ਕਰੀਏ। ਤਾਂ ਅਸੀਂ ਇੱਕ ਵਾਰੀ ਆਪਣੇ ਨਗਰ ਡੇਰਾ ਬਾਬਾ ਨਾਨਕ ਤੋਂ ਠੇਠਰਕੇ ਸਾਰੀ ਸਮੂਹ ਸੰਗਤ, ਸਾਰੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜੋ ਆਪਨੇ ਆਪਣੇ ਤਿਲ ਫੁੱਲ ਕੱਢ ਕੇ ਸੇਵਾ ਦੇ ਵਿੱਚ ਹਿੱਸਾ ਪਾਇਆ। ਅਸੀਂ ਹਮੇਸ਼ਾ ਆਪ ਦੇ ਰਿਣੀ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਭਾਜੀ, thank you. Okay. ਮੈਂ ਤਾਂ ਕਿਹਾ ਸੀਗਾ।
ਚਲੋ, ਸੰਗਤ ਚੱਲ ਪਈ ਹੈ ਜੀ। ਚੰਗਾ ਬਾਪੂ ਜੀ। ਚੰਗਾ ਮੋਨੂ ਭਾਜੀ, ਸੇਵਾ ਕੋਈ ਤੁਸੀਂ ਦੱਸੋ।
ਨਾ, ਨਾ, ਨਾ ਭਾਜੀ, ਨਾ।
ਬੜੀ ਧੰਨਵਾਦ ਤੁਹਾਡਾ। ਇੱਧਰ ਹੱਥ ਸੁੱਟ ਲਓ ਜੀ। ਚਲੋ ਹੁਣ ਡਾਹ ਲਓ ਮੰਜੇ, ਸੌਂ ਜਾਓ।
ਆਹੋ। ਭਾਈ ਤੈਨੂੰ ਬੜਾ ਫੋਲੋ ਕਰਦੇ, ਉਹਨਾਂ ਵੇਖ ਲੈਣਾ। ਸੱਚੀ ਵੇਖ ਲੈਣਾ। ਚਲੋ ਠੀਕ ਹੈ ਗੁਰਪ੍ਰੀਤ ਭਾਜੀ, ਬਾਕੀ ਹੁਣ ਤੁਸੀਂ, ਨਾ, ਨਾ ਭਾਜੀ, ਆਓ ਜੀ, ਕੋਈ ਗੱਲ ਨਹੀਂ। ਮਾੜਾ ਜਿਹਾ ਭੇਜੇ ਨੂੰ ਕਹਿ ਦਿਓ ਵੀ ਭਰਾ ਸੇਵਾ ਕਰਾ ਗਿਆ, ਮੈਨੂੰ ਕਹਿੰਦਾ ਤੈਨੂੰ ਆਪਣਾ ਪਿੰਡ ਨਹੀਂ।
ਭੇਜਾ। ਸੰਗਤ ਚੱਲ ਪਈ ਜੇ ਜੀ ਮੰਜੇ ਲਾਹ ਕੇ।
ਅਸੀਂ ਆਧਾਰ ਕਾਰਡ ਲੈ ਕੇ ਤੇ ਫਿਰ ਸੇਵਾ ਕੀਤੀ ਉੱਥੇ ਘੋਨੇ।
ਸ਼ਟਰ ਲਏ ਜੇ ਮਾਰ। ਹੁਣ ਚਲੀਏ ਘਰੋ ਘਰੀ, ਸੰਗਤ ਵੀ ਚਲ ਗਈ ਆ ਤੇ ਕਾਲਾ ਵੀ ਚੱਲਿਆ ਹੁਣ ਘਰ ਨੂੰ, ਗਗਨ ਵੀ ਤੇ ਮੇਜਰ ਵੀ। ਚੰਗਾ ਮੇਜਰ ਸਾਹਿਬ, thank you, ਮਿਹਰਬਾਨੀ।
ਚਲਿਏ।
ਚਲੋ ਚਲੋ, ਬਸ ਜਾਣਾ ਹੀ ਪੈਣਾ ਹੁਣ, ਜਾਣਾ ਹੀ ਪੈਣਾ।
ਜਿੱਥੇ ਆਖੋਗੇ ਚੱਲ ਜਾਂਗੇ।
ਅਸੀਂ ਚੱਲੀਏ ਜੋਬਨ ਦੀ ਪੈਲੀ ਰੇਤਾ ਚੁੱਕ ਚੁੱਕ ਤੇ ਡੁੰਮ ਪਾਈ।
ਸਵੇਰੇ ਜਾਵਾਂਗੇ।
ਉੱਥੇ ਚੱਲੀਏ।
ਡੁੰਮ ਭੈਣ ਦਾ, ਮੈਂ ਕਹਿੰਦਾ ਮੇਜਰ।